ਸਾਰਿਆਂ ਨੂੰ ਮੇਰੇ ਵੱਲੋਂ ਜੈਮਸੀ ਦੀ ਅਸੀਂ ਗੱਲ ਕਰਦੇ ਹਾਂ ਅੱਜ ਤੇ ਸਮੇਂ ਦੇ ਵਿੱਚ ਜੋ ਵੀ ਅਪੋਸਟਲ ਅੰਕਨੁਰੂਲਾ ਜੀ ਮੇਰੇ ਆਤਮਿਕ ਪਿਤਾ ਜੀ ਦੇ ਖਿਲਾਫ ਬਹੁਤ ਸਾਰੇ ਲੋਕਾਂ ਬਹੁਤ ਸਾਰੇ ਵਿਰੋਧੀ ਉੱਠ ਕੇ ਉਹਨਾਂ ਦਾ ਵਿਰੋਧ ਕਰ ਰਿਹਾ ਉਹਨਾਂ ਦੇ ਖਿਲਾਫ ਦੇ ਵਿੱਚ ਗੱਲਾਂ ਕਰ ਰਿਹਾ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਆਖਿਰ ਕਿਉਂ ਉਹਨਾਂ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਕਿਉਂ ਉਹਨਾਂ ਦੇ ਖਿਲਾਫ ਦੇ ਵਿੱਚ ਇਹੋ ਜਿਹੀਆਂ ਗੱਲਾਂ ਇਹੋ ਜਿਹੀ ਅਸ਼ਲੀਲ ਗੱਲਾਂ ਕੀਤੀਆਂ ਜਾ ਰਹੀਆਂ ਨੇ ਹਾਲੇਲੂਇਆ ਮੈਂ ਆਪਣੇ ਆਤਮਿਕ ਪਿਤਾ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ ਅਸੀਂ ਸਾਲਾਂ ਤੋਂ ਉਹਨਾਂ ਨੂੰ ਫੋਲੋ ਕਰ ਰਹੇ ਹਾਂ ਔਰ ਉਹਨਾਂ ਦੇ ਦੁਆਰਾ ਅੱਜ ਸੀ ਪ੍ਰਭੂ ਯੀਸ਼ੂ ਮਸੀਹ ਨੂੰ ਜਾਣਿਆ ਪਵਿੱਤਰ ਖੁਦਾ ਨੂੰ ਜਾਣਿਆ ਕਿ ਆਖਿਰ ਖੁਦਾ ਹੈ ਕੌਣ ਯੀਸ਼ੂ ਮਸੀਹ ਹੈ ਕੌਣ ਔਰ ਅੱਜ ਤੱਕ ਅਸੀਂ ਦੇਖਿਆ ਕਿ ਉਹਨਾਂ ਨੇ ਕਦੇ ਵੀ ਕਿਸੇ ਕਿਸੇ ਦੇ ਧਰਮ ਨੂੰ ਨਹੀਂ ਬਦਲਿਆ ਕਿਸੇ ਨੂੰ ਫੋਰਸ ਨਹੀਂ ਕੀਤਾ ਕਿ ਤੁਸੀਂ ਯਿਸੂ ਮਸੀਹ ਦੇ ਵਿੱਚ ਆਓ ਤੁਸੀਂ ਪੂਰੀ ਬਾਈਬਲ ਪੜ੍ਹ ਕੇ ਦੇਖੋ ਪੂਰਾ ਕਲਾਮ ਪੜ੍ਹ ਕੇ ਵੇਖੋ ਪਵਿੱਤਰ ਸ਼ਾਸਤਰ ਨੂੰ ਪੜ੍ਹ ਕੇ ਵੇਖੋ ਕਿ ਬਾਈਬਲ ਦੇ ਵਿੱਚ ਇੱਕ ਵੀ ਜਗ੍ਹਾ ਨਹੀਂ ਲਿਖਿਆ ਕਿ ਯਿਸੂ ਮਸੀਹ ਸਿਰਫ ਇਸਾਈਆਂ ਦੇ ਲਈ ਮਾਰਿਆ ਗਿਆ ਯਿਸੂ ਮਸੀਹ ਸਿਰਫ ਕ੍ਰਿਸਚਨ ਲੋਕਾਂ ਦੇ ਲਈ ਮਾਰਿਆ ਗਿਆ ਗਾੜਿਆ ਗਿਆ ਤੇ ਤੀਸਰੇ ਦਿਨ ਮੁਰਦਿਆਂ ਵਿੱਚੋਂ ਜਿਉਂਟਿਆ ਬਾਈਬਲ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਤੁਸੀਂ ਪੂਰਾ ਕਲਾਮ ਪੜ੍ਹ ਕੇ ਵੇਖੋ ਪ੍ਰਭੂ ਯਿਸੂ ਮਸੀਹ ਦੇ ਕਲਾਮ 'ਚ ਲਿਖਿਆ ਜਾਓ ਤੇ ਮੇਰੇ ਨਾਮ ਦੇ ਵਿੱਚ ਬਿਮਾਰਾਂ ਨੂੰ ਛੂਹੋ ਤੇ ਉਹਨਾਂ ਨੂੰ ਚੰਗਾ ਕਰੋ ਕੋੜੀਆਂ ਨੂੰ ਸ਼ੁੱਧ ਕਰੋ ਦੁਸ਼ਟ ਆਤਮਾਵਾਂ ਦੇ ਜਕੜੀਆਂ ਹੋਆਂ ਨੂੰ ਛੁਡਾਵੋ ਯਿਸੂ ਮਸੀਹ ਨੇ ਕਿਸੇ ਨੂੰ ਨਹੀਂ ਕਿਹਾ ਕਿ ਜਾਓ ਤੇ ਸਿਰਫ ਇਸਾਈ ਲੋਕਾਂ ਦੇ ਲਈ ਪ੍ਰਚਾਰ ਕਰੋ ਸਿਰਫ ਇਸਾਈਆਂ ਨੂੰ ਹੀ ਚੰਗੇ ਕਰੋ ਅਸੀਂ ਦੇਖਦੇ ਜਦੋਂ ਅੰਨ੍ਯ ਜਾਤੀ ਦੇ ਲੋਕ ਜਿਹੜੇ ਤੁਸੀਂ ਲੋਕ ਜਦੋਂ ਪ੍ਰਚਾਰ ਕਰਦੇ ਆਪਣੇ ਧਰਮਾਂ ਦਾ ਜਦੋਂ ਤੁਸੀਂ ਲੋਕ ਜਾ ਕੇ ਆਪਣੇ ਧਰਮਾਂ ਦੇ ਫੰਕਸ਼ਨਸ ਕਰਦੇ ਹੋ ਫੈਸਟੀਵਲਸ ਕਰਦੇ ਹੋ ਕਦੀ ਵੀ 크ਿਸਚੀਨਿਟੀ ਨੇ ਤਾਨੂੰ ਟਾਰਗੇਟ ਨਹੀਂ ਕੀਤਾ ਜਾਂ ਕਦੀ ਵੀ ਕ੍ਰਿਸਚੀਅਨਿਟੀ ਨੇ ਤੁਹਾਡੇ ਉੱਤੇ ਭੱਦੇ ਇਲਜ਼ਾਮ ਨਹੀਂ ਲਗਾਏ ਜਾਂ ਕਦੀ ਵੀ ਕ੍ਰਿਸਚੀਅਨਿਟੀ ਨੇ ਲੜਾਈ ਦੇ ਉੱਤੇ ਜਾਂ ਕਿਸੇ ਹੋਰ ਗੱਲਾਂ ਦੇ ਮਾੜੀਆਂ ਬੁਰੀਆਂ ਗੱਲਾਂ ਦੇ ਉੱਤੇ ਵਿਸ਼ਵਾਸ ਨਹੀਂ ਕੀਤਾ ਕਿ ਜਾਂ ਤੁਹਾਨੂੰ ਕਿਸੇ ਚੀਜ਼ ਦੇ ਵਿੱਚ ਟਾਰਗੇਟ ਕੀਤਾ ਜਾਵੇ ਜਾਂ ਤੁਹਾਨੂੰ ਗਿਰਾਣ ਦੀ ਕੋਸ਼ਿਸ਼ ਜਿਹੜੀ ਆ ਉਹ ਪ੍ਰਭੂ ਦੇ ਲੋਕਾਂ ਨੇ ਕਦੀ ਵੀ ਨਹੀਂ ਕੀਤੀ ਔਰ ਅਸੀਂ ਦੇਖਦੇ ਹਾਂ ਕਿ ਮੇਰੇ ਆਤਮਿਕ ਪਿਤਾ ਪੋਸਟਲੰਕੁਰ ਨਰੂਲਾ ਜੀ ਨੇ ਉਸ ਸਮੇਂ ਦੇ ਉੱਤੇ ਜਦੋਂ ਕੋਰੋਨਾ ਵਾਇਰਸ ਚੱਲ ਰਿਹਾ ਸੀ ਜਾਂ ਜਦੋਂ ਮਹਾਮਾਰੀਆਂ ਆਈਆਂ ਜਦੋਂ ਇੱਕ ਬਹੁਤ ਟਫ ਟਾਈਮ ਚੱਲ ਰਿਹਾ ਸੀ ਮੁਸ਼ਕਿਲ ਟਾਈਮ ਚੱਲ ਰਿਹਾ ਸੀ ਉਸ ਟਾਈਮ ਦੇ ਉੱਤੇ ਉਹ ਹੀ ਸਿਰਫ ਖੜੇ ਹੋ ਕੇ ਉਹਨਾਂ ਨੇ ਰਾਸ਼ਨ ਦਿੱਤਾ ਘਰ ਘਰ ਜਾ ਕੇ ਉਹਨਾਂ ਨੇ ਲੋਕਾਂ ਦੇ ਲਈ ਬਿਮਾਰਾਂ ਦੇ ਲਈ ਪ੍ਰਾਰਥਨਾਵਾਂ ਕੀਤੀਆਂ ਉਦੋਂ ਤੁਸੀਂ ਲੋਕ ਕਿੱਥੇ ਸੀ ਮਤੋਂ ਤੋਂ ਸੇ ਲੋਕ ਕਿੱਥੇ ਛੁਪੇ ਹੋਏ ਸੀ ਅੱਜ ਤੁਸੀਂ ਪ੍ਰਗਟ ਹੋ ਕੇ ਕਹਿ ਰਹੇ ਹੋ ਕਿ ਅਸੀਂ ਬਾਬੇ ਆਸੀਂ ਇਹ ਆ ਉਹ ਆ ਔਰ ਤੁਸੀਂ ਇੱਕ ਪ੍ਰਭੂ ਦੇ ਸੱਚੇ ਦਾਸ ਨੂੰ ਤੁਸੀਂ ਟਾਰਗੇਟ ਕਰਕੇ ਉਹਨਾਂ ਦੇ ਉੱਤੇ ਇਲਜ਼ਾਮ ਲਗਾ ਰਹੇ ਹੋ ਕਿ ਹਾਂ ਵੀ ਤੁਸੀਂ ਸਾਨੂੰ ਮੁਰਦਾ ਚੰਗਾ ਕਰਕੇ ਵਿਖਾਓ ਤੁਸੀਂ ਸਾਡੇ ਬਿਮਾਰਾਂ ਨੂੰ ਚੰਗਾ ਕਰਕੇ ਦਿਖਾਓ ਪਹਿਲੀ ਗੱਲ ਤੇ ਕਿ ਸਾਡੇ ਆਤਮਿਕ ਪਿਤਾ ਉਹ ਫ੍ਰੀ ਨਹੀਂ ਬੈਠੇ ਤੁਹਾਡੇ ਲਈ ਉਹਨਾਂ ਨੂੰ ਬਹੁਤ ਕੰਮ ਆ ਉਹ ਪਰਮੇਸ਼ਰ ਦੇ ਸੱਚੇ ਕੰਮਾਂ ਨੂੰ ਕਰਦੇ ਆ ਔਰ ਅੱਜ ਵੀ ਉਹ ਲੋਕ ਵਿਦਵਾਵਾਂ ਨੂੰ ਰਾਸ਼ਨ ਦੇ ਰਿਹਾ ਗਰੀਬ ਲੜਕੀਆਂ ਦੀਆਂ ਵਿਆਹ ਕਰ ਰਿਆ ਕਿੰਨੇ ਕੰਮ ਉਹਨਾਂ ਨੂੰ ਔਰ ਇੱਕ ਭਲਾਈ ਦਾ ਕੰਮ ਕਰਨਾ ਕਿ ਇਹ ਗੁਨਾਹ ਹੈ ਕਿ ਉਹਨਾਂ ਯੂਥ ਉਹਨਾਂ ਜਵਾਨਾਂ ਨੂੰ ਨਸ਼ਿਆਂ ਤੋਂ ਛੁਡਾਉਣਾ ਕਿ ਇਹ ਗੁਨਾਹ ਹੈ ਜਿਹੜੇ ਗਲਤ ਕੰਮਾਂ ਦੇ ਵਿੱਚ ਨਸ਼ਿਆਂ ਦੇ ਵਿੱਚ ਪਾਪ ਦੇ ਵਿੱਚ ਵਿਭਚਾਰ ਦੇ ਵਿੱਚ ਬੁਰੀਆਂ ਹਰਕਤਾਂ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਛੁਡਾਉਣਾ ਕਿ ਇਹ ਪਾਪ ਹੈ ਕਿ ਇਹ ਗੁਨਾਹ ਹੈ ਮੈਂ ਅੱਜ ਜਾਨਣਾ ਚਾਹੁੰਦੀ ਹਾਂ ਕਿ ਆਖਰ ਤੁਸੀਂ ਇੱਕ ਭਲਾ ਕਰਨ ਵਾਲੇ ਇਨਸਾਨ ਨੂੰ ਟਾਰਗੇਟ ਕਰਕੇ ਕਿਉਂ ਉਹਨਾਂ ਦੇ ਉੱਤੇ ਇਲਜ਼ਾਮ ਲਗਾ ਰਹੇ ਹੋ ਕਿਉਂ ਉਹਨਾਂ ਨੂੰ ਟਾਰਗੇਟ ਕਰ ਰਹੇ ਹੋ ਔਰ ਕਿਉਂ ਉਹਨਾਂ ਨੂੰ ਘਰਾਣ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ ਸਟੱਡੀ ਕਰਕੇ ਦੇਖੋ ਕਿ ਉਸ ਸਮੇਂ ਤੋਂ ਜਦੋਂ ਤੋਂ ਉਹ ਪਰਮੇਸ਼ਰ ਨੇ ਉਹਨਾਂ ਨੂੰ ਖੜਾ ਕੀਤਾ ਵਾ ਅੱਜ ਤੱਕ ਉਹਨਾਂ ਦੀ ਹਰ ਇੱਕ ਮੀਟਿੰਗ ਲਾਈਵ ਚੱਲਦੀ ਆ ਉਹਨਾਂ ਦੀ ਹਰ ਇੱਕ ਚੀਜ਼ਾਂ ਜੋ ਸਾਹਮਣੇ ਨੇ ਉਹ ਹੀ ਉਹ ਬੈਕਗ੍ਰਾਉਂਡ ਤੇ ਵੀ ਨੇ ਤੁਸੀਂ ਚੈੱਕ ਕਰਕੇ ਦੇਖੋ ਕਿ ਅੱਜ ਤੱਕ ਉਹਨਾਂ ਨੇ ਕਦੇ ਵੀ ਕਿਸੇ ਵੀ ਨਾਲ ਬੁਰਾ ਕੀਤਾ ਇਹ ਕਦੇ ਕਿਸੇ ਨੂੰ ਵੀ ਟਾਰਗੇਟ ਕਰਕੇ ਗिराਉਣ ਦੀ ਕੋਸ਼ਿਸ਼ ਕੀਤੀ ਹallelujah ਬਾਈਬਲ ਚ ਲਿਖਿਆ ਯਿਸੂ ਮਸੀਹ ਨੇ ਕਿਹਾ ਕਿ ਮੈਂ ਮੁਰਦਿਆਂ ਨੂੰ ਜ਼ਿੰਦਾ ਕੀਤਾ ਮੈਂ ਭਲਾਈ ਦੇ ਕੰਮ ਕੀਤੇ ਮੈਂ ਵੱਡੇ ਵੱਡੇ ਕੰਮ ਕੀਤੇ ਤਾਂ ਤੁਸੀਂ ਮੇਰੇ ਨਾਲੋਂ ਵੀ ਵੱਧ ਕੇ ਕੰਮ ਕਰੋਗੇ ਯਿਸੂ ਮਸੀਹ ਨੇ ਜਦੋਂ 12 ਚੇਲਿਆਂ ਨੂੰ ਖੜਾ ਕੀਤਾ ਤੇ ਇਹ ਹੀ ਕਹਿ ਕੇ ਖੜਾ ਕੀਤਾ ਕਿ ਤੁਸੀਂ ਮੇਰੇ ਵਰਗੇ ਨਹੀਂ ਜਿੱਦਾਂ ਦੇ ਕੰਮ ਮੈਂ ਕੀਤੇ ਉਦਾਂ ਦੇ ਨਹੀਂ ਬਲਕਿ ਮੇਰੇ ਤੋਂ ਵੀ ਵੱਧ ਕੇ ਕੰਮ ਕਰੋਗੇ ਔਰ ਉਸੇ ਤਰ੍ਹਾਂ ਅੱਜ ਮੇਰੇ ਆਤਮਿਕ ਪਿਤਾ ਪ੍ਰਭੂ ਯੀਸ਼ੂ ਮਸੀਹ ਵਰਗੇ ਕੀ ਬਲਕਿ ਉਹਨਾਂ ਤੋਂ ਵੀ ਵੱਧ ਕੇ ਕੰਮ ਕਰ ਰਹੇ ਨੇ ਹਾਲੇਲੂਇਆ ਉਹ ਵਰ ਦੇ ਵਰ ਦੇ ਕੰਮ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਕਿੰਨੇ ਠਹਿਰਾਇਆ ਯਿਸੂ ਮਸੀਹ ਨੇ ਠਹਿਰਾਇਆ ਜ਼ਿੰਦਾ ਖੁਦਾ ਨੇ ਪਰਮੇਸ਼ਰ ਨੇ ਠਹਿਰਾਇਆ ਉਹਨਾਂ ਨੂੰ ਠਹਿਰਾਉਣ ਵਾਲੇ ਤੁਸੀਂ ਲੋਕ ਨਹੀਂ ਹੋ ਜਾਂ ਮੈਂ ਨਹੀਂ ਹਾਂ ਜਾਂ ਕੋਈ ਗਵਰਨਮੈਂਟ ਨਹੀਂ ਹੈ ਕੋਈ ਲੋਕ ਨਹੀਂ ਹੈ ਬਲਕਿ ਉਹਨਾਂ ਨੂੰ ਠਹਿਰਾਇਆ ਪ੍ਰਭੂ ਯਿਸੂ ਮਸੀਹ ਨੇ ਜ਼ਿੰਦਾ ਖੁਦਾ ਨੇ ਔਰ ਬਾਈਬਲ ਦਾ ਕਲਾਮ ਦੱਸਦਾ ਹੈ ਜਿੰਨੂੰ ਪਵਿੱਤਰ ਪਰਮੇਸ਼ਰ ਯਿਸੂ ਮਸੀਹ ਨੇ ਖੜਾ ਕੀਤਾ ਉਹਨੂੰ ਕੋਈ ਦੇਗ ਨਹੀਂ ਸਕਦਾ ਉਹਨੂੰ ਕੋਈ ਨੀਚੇ ਨਹੀਂ ਕਰ ਸਕਦਾ ਉਹਨੂੰ ਕੋਈ ਗਿਰਾ ਨਹੀਂ ਸਕਦਾ ਹallelujah ਔਰ ਤੁਸੀਂ ਚੈਲੰਜ ਕਰ ਰਹੇ ਹੋ ਕਿ ਤੁਸੀਂ ਸਾਡਾ ਮੁਰਦਾ ਚੰਗਾ ਕਰਕੇ ਵਿਖਾ ਦਿਓ ਜੀ ਅਸੀਂ ਦੇਖ ਲਾਂਗੇ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਹਾਂ ਤੁਸੀਂ ਸਾਡੇ ਕੋਲ ਆ ਕੇ 크ਰੁਸਡ ਦਾ ਮਤਲਬ ਸਾਨੂੰ ਸਮਝਾਓ ਜਾਂ ਅਸੀਂ ਤੁਹਾਨੂੰ 크ਰੁਸਡ ਦਾ ਮਤਲਬ ਸਮਝਾਵਾਂਗੇ ਤੁਸੀਂ ਗਲਤ ਤਰੀਕੇ ਨਾਲ ਨਾਮ ਲੈ ਰਹੇ ਹੋ ਨਰੂਲਾ ਕਹਿ ਰਹੇ ਹੋ ਸ਼ਰੂਲਾ ਕਹਿ ਰਹੇ ਹੋ ਤੁਸੀਂ ਤੁਹਾਨੂੰ ਡਰਨਾ ਚਾਹੀਦਾ ਹੈ ਇਹੋ ਜੇ ਸੱਚੇ ਨਬੀਆਂ ਤੋਂ ਤੁਹਾਨੂੰ ਕੀ ਪ੍ਰੋਬਲਮ ਹੈ ਅਗਰ ਚਰਚ ਦੇ ਵਿੱਚ ਆ ਕੇ ਬਿਮਾਰ ਸ਼ਿਫਾ ਪਾ ਰਿਹਾ ਡਿਪਰੈਸ਼ਨ ਤੋਂ ਲੋਕ ਛੁੱਟ ਰਹੇ ਆ ਵੱਡੀਆਂ ਵੱਡੀਆਂ ਬਿਮਾਰੀਆਂ ਤੋਂ ਲੋਕ ਸ਼ਿਫਾ ਪਾ ਰਿਹਾ ਆ ਆਜ਼ਾਦ ਹੋ ਰਹੇ ਆ ਉਹਦੇ ਵਿੱਚ ਤੁਹਾਨੂੰ ਕੀ ਪ੍ਰੋਬਲਮ ਆ ਤੁਸੀਂ ਕਹਿ ਰਹੇ ਹੋ ਇਹ ਪਖੰਡ ਕਰ ਰਿਹਾ ਚਰਚ ਦੇ ਵਿੱਚ ਆ ਕੇ ਸਾਲਾਂ ਤੋਂ ਜਿਹੜਾ ਕਦੀ ਆਪਣੀਆਂ ਲੱਤਾਂ ਤੋਂ ਚੱਲ ਨਹੀਂ ਪਾਇਆ ਜਿਹੜਾ ਕਦੀ ਆਪਣੀਆਂ ਅੱਖਾਂ ਤੋਂ ਦੇਖ ਨਹੀਂ ਪਾਇਆ ਜਿੰਨੂੰ ਕੈਂਸਰ ਜਿੰਨੂੰ ਟੀਬੀ ਜਿੰਨੂੰ ਗੁਪਤ ਰੋਗ ਲੱਗੇ ਉਹ ਲੋਕ ਆ ਕੇ ਅੱਜ ਸ਼ਿਫਾ ਪਾ ਕੇ ਗਏ ਆ ਉਹ ਲੋਕ ਅੱਜ ਚੰਗੇ ਹੋ ਕੇ ਗਏ ਆ ਉਹਨਾਂ ਉਸ ਲੋਕਾਂ ਨੂੰ ਕਿੰਨੇ ਚੰਗਾ ਕੀਤਾ ਉਹ ਕੋਈ ਅੰਕੁਰ ਨਰੂਲਾ ਜੀ ਦੇ ਨਾਮ ਤੋਂ ਨਹੀਂ ਚੰਗੇ ਹੋਏ ਉਹ ਯੇਸ਼ੂ ਮਸੀਹ ਦੇ ਨਾਮ ਤੋਂ ਚੰਗੇ ਹੋਏ ਸੋ ਚੰਗਿਆਈ ਦੇਣ ਵਾਲੇ ਯੇਸ਼ੂ ਮਸੀਹਾ ਅਰ ਯੇਸ਼ੂ ਮਸੀਹ ਨੇ ਆਪਣੇ ਦਾਸ ਨੂੰ ਮੇਰੇ ਆਤਮਿਕ ਪਿਤਾ ਪੋਸਟਰ ਅੰਕੁਰ ਨਰੂਲਾ ਜੀ ਨੂੰ ਖੜਾ ਕੀਤਾ ਹallelujah ਮੈਂ ਚਾਹਨੀ ਆ ਕਿ ਤੁਹਾਨੂੰ ਉਸ ਖੁਦਾ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ ਕਿਉਂਕਿ ਤੁਸੀਂ ਪਰਮੇਸ਼ਰ ਦੇ ਦਾਸ ਨੂੰ ਨਹੀਂ ਬਲਕਿ ਪਰਮੇਸ਼ਰ ਦੀ ਨਿੰਦਾ ਕਰ ਰਹੇ ਹੋ ਤੁਸੀਂ ਉਸ ਖੁਦਾ ਦੀ ਨਿੰਦਾ ਕਰ ਰਹੇ ਹੋ ਤੁਸੀਂ ਇਸ ਪਰਮੇਸ਼ਰ ਦੇ ਨਾਮ ਨੂੰ نیچے ਸੁੱਟਣ ਦੀ, نیچے ਗिराਉਣ ਦੀ ਕੋਸ਼ਿਸ਼ ਕਰ ਰਹੇ ਹੋ। ਤੁਸੀਂ ਕਹਿ ਰਹੇ ਹੋ ਕਿ ਅਸੀਂ ਬਾਈਬਲ ਨੂੰ ਜਾਣਦੇ ਹਾਂ, ਅਸੀਂ ਪ੍ਰਭੂ ਯਸ਼ੂਅ ਮਸੀਹ ਦੇ ਨਾਮ ਨੂੰ ਜਾਣਦੇ ਹਾਂ ਪਰ ਅਸੀਂ ਇਦਾਂ ਦੇ ਪਖੰਡ ਨਹੀਂ ਕਰਦੇ। ਉਹਨਾਂ ਲੋਕਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਨੇ ਸਾਲੋਂ ਪੁਰਾਣੀਆਂ ਬਿਮਾਰੀਆਂ ਤੋਂ ਸ਼ਿਫਾ ਪਾਈ, ਉਹਨਾਂ ਲੋਕਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਨੇ ਜਿਨ੍ਹਾਂ ਦੇ ਬੱਚੇ ਅਜ ਨਸ਼ਿਆਂ ਤੋਂ ਛੁੱਟ ਕੇ ਤੇ ਚੰਗੀਆਂ ਜਗਾਵਾਂ ਦੇ ਉੱਤੇ ਕੰਮ ਕਰਨ ਤੇ ਲੱਗੇ ਹੋਏ ਆ। ਜਿਨ੍ਹਾਂ ਦੇ ਬੱਚਿਆਂ ਨੂੰ ਪਰਮੇਸ਼ਰ ਨੇ ਆਜ਼ਾਦ ਕਰਕੇ ਅੱਜ ਆਪਣੇ ਕੰਮਾਂ ਦੇ ਲਈ ਚੁਣਿਆ ਉਹਨਾਂ ਮਾਂ ਔਰ ਬਾਪ ਨੂੰ ਜਾ ਕੇ ਪੁੱਛੋ ਹਾਲੇਲੂਇਆ ਤੁਸੀਂ ਦੇਖੋ ਕਿ ਪਰਮੇਸ਼ਰ ਨੇ ਕੀ ਕੀ ਕਲਾਮ ਦੇ ਵਿੱਚ ਮੇਰੇ ਨਾਮ 'ਚ ਅੰਦੇ ਦੇਖਣਗੇ ਲੰਗੜੇ ਚੱਲਣਗੇ ਮੁਰਦੇ ਜ਼ਿੰਦਾ ਹੋਣਗੇ ਔਰ ਅੱਜ ਉਹ ਹੀ ਕੰਮ ਪਰਮੇਸ਼ਰ ਕਰ ਰਿਹਾ ਆ ਉਹੀ ਕੰਮ ਕਰ ਰਿਹਾ ਖੁਦਾਵੰਦ ਕਿ ਆਪਣੇ ਨਾਮ ਦੇ ਵਿੱਚ ਖੁਦਾ ਲੋਕਾਂ ਨੂੰ ਸ਼ਿਫਾ ਦੇ ਰਿਹਾ ਕਿਉਂ ਕਿ ਸਾਡਾ ਪਰਮੇਸ਼ਰ ਜ਼ਿੰਦਾ ਪਰਮੇਸ਼ਰ ਆ ਉਹ ਮੁਰਦਾ ਨਹੀਂ ਆ ਅਸੀਂ ਕਿਸੇ ਪੱਥਰ ਨੂੰ ਨਹੀਂ ਪੂਜਦੇ ਅਸੀਂ ਕਿਸੇ ਮੂਰਤੀ ਦੀ ਪੂਜਾ ਨਹੀਂ ਕਰਦੇ ਅਸੀਂ ਆਪਣੇ ਖੁਦਾ ਯਿਸੂ ਨਾਸਰੀ ਨੂੰ ਮੰਨਦੇ ਆਂ ਔਰ ਸਾਨੂੰ ਮਾਣ ਆ ਆਪਣੇ ਖੁਦਾ ਦੇ ਉੱਤੇ ਅਸੀਂ ਪ੍ਰਾਊਡ ਫੀਲ ਕਰਦੇ ਆਂ ਕਿ ਅਸੀਂ ਯਿਸੂ ਮਸੀਹ ਦੀ ਸੰਤਾਨ ਆ ਅਸੀਂ ਮਾ ਅਸੀਂ ਮਾਣ ਕਰਦੇ ਆਂ ਆਪਣੇ ਖੁਦਾ ਦੇ ਉੱਤੇ ਹਾਲੇਲੂਇਆ ਕਿਉਂਕਿ ਅਸੀਂ ਕਦੀ ਵੀ ਅਸ਼ਾਂਤੀ ਫੈਲਾਉਣ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ ਮੇਰੇ ਆਤਮਿਕ ਪਿਤਾ ਨੇ ਹਮੇਸ਼ਾ ਸਪਿਰਚੁਅਲਿਟੀ ਨੂੰ ਪ੍ਰਮੋਟ ਕੀਤਾ ਹੈ ਮੇਰੇ ਆਤਮਿਕ ਪਿਤਾ ਨੇ ਹਮੇਸ਼ਾ ਚੰਗੀਆਂ ਚੀਜ਼ਾਂ ਨੂੰ ਪਹਲਾਈ ਨੂੰ ਪਾਈ ਚਾਰੇ ਨੂੰ ਔਰ ਹਰ ਇੱਕ ਧਰਮ ਦੇ ਰਿਸਪੈਕਟ ਕਰਦੇ ਆ ਮੈਂ ਹਰ ਇੱਕ ਧਰਮ ਦੇ ਰਿਸਪੈਕਟ ਕਰਦੀ ਆ ਅਸੀਂ ਕਦੇ ਵੀ ਕਿਸੇ ਨੂੰ ਟਾਰਗੇਟ ਕਰਕੇ ਕਦੇ ਨਹੀਂ ਕਿਸੇ ਨੂੰ ਕਿਹਾ ਕਿ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਨਾ ਕਰੋ ਤੁਸੀਂ ਆਪਣੇ ਲੋਕਾਂ ਨੂੰ ਆਪਣੇ ਧਰਮ ਚ ਨਾ ਲੈ ਕੇ ਆਓ ਤੁਸੀਂ ਕਰੋ ਆਪਣੇ ਜੋ ਕੰਮਾਂ ਨੂੰ ਤੁਸੀਂ ਕਰਨਾ ਚਾਹੁੰਦੇ ਹੋ ਅਸੀਂ ਕਦੇ ਵੀ ਤੁਹਾਨੂੰ ਨਹੀਂ ਰੋਕਦੇ ਅਸੀਂ ਕਦੇ ਵੀ ਕਿਸੇ ਨੂੰ ਗਿਰਾਉਣ ਦੀ ਕੋਸ਼ਿਸ਼ ਨਹੀਂ ਕਰਦੇ ਕਿਉਂਕਿ ਸਾਡੇ ਖੁਦਾ ਨੇ ਸਾਡੇ ਯਿਸੂ ਮਸੀਹ ਨੇ ਸਾਨੂੰ ਇਹ ਚੀਜ਼ਾਂ ਕਰਨੀਆਂ ਨਹੀਂ ਸਿਖਾਈਆਂ ਬਾਈਬਲ ਚ ਕਿਹਾ ਜੋ ਕੋਈ ਜੋ ਕੁਛ ਤੇਰੇ ਅੰਦਰ ਹੋਏਗਾ ਉਹੀ ਕੁਛ ਤੇਰੇ ਬਾਹਰ ਹੋਏਗਾ ਜੇ ਸਾਡੇ ਪ੍ਰਭੂ ਯਿਸੂ ਮਸੀਹ ਨੇ ਸਾਡੇ ਅੰਦਰ ਪ੍ਰੇਮ ਭਰਿਆ ਵਾ ਸਾਡੇ ਅੰਦਰ ਸ਼ਾਂਤੀ ਭਰੀ ਆ ਸਾਡੇ ਅੰਦਰ ਭਾਈਚਾਰਾ ਭਰਿਆ ਵਾ ਸਾਡੇ ਅੰਦਰ ਕਿਸੇ ਨੂੰ ਗ੍ਰਾਣਾ ਸਾਨੂੰ ਖੁਦਾ ਨੇ ਨਹੀਂ ਸਿਖਾਇਆ ਸਾਨੂੰ ਨਹੀਂ ਕਿਹਾ ਪ੍ਰਭੂ ਨੇ ਕਿ ਤੂੰ ਜਾ ਤੇ ਕਿਸੇ ਦੀ ਟੰਗ ਖਿੱਚ ਤੇ ਤੈਨੂੰ ਆਪਣੇ ਪਦ ਤੋਂ ਉਹਨੂੰ ਗਿਰਾ ਦੇ ਉਹਨੂੰ ਸੁੱਟ ਦੇ ਸਾਨੂੰ ਨਹੀਂ ਸਿਖਾਇਆ ਪ੍ਰਭੂ ਯਿਸੂ ਮਸੀਹ ਨੇ ਉਹਨੇ ਕਿਹਾ ਮੇਰਾ ਕੈਰੇਕਟਰ ਤੇਰੇ ਅੰਦਰ ਹੋਣਾ ਚਾਹੀਦਾ ਮੇਰੀਆਂ ਆਦਤਾਂ ਤੇਰੇ ਅੰਦਰ ਹੋਣੀਆਂ ਚਾਹੀਦੀਆਂ ਸਾਨੂੰ ਯਿਸੂ ਮਸੀਹ ਨੇ ਸਿਖਾਇਆ ਪ੍ਰਭੂ ਦੇ ਕਲਾਮ ਚ ਲਿਖਿਆ ਜਦ ਯਿਸੂ ਮਸੀਹ ਨੂੰ ਸੂਲੀ ਤੇ ਚੜਾਉਣ ਦੇ ਲਈ ਸਿਪਾਹੀ ਆਏ ਯਿਸੂ ਮਸੀਹ ਨੂੰ ਫੜਨ ਦੇ ਲਈ ਔਰ ਪਤਰਸ ਨੇ ਆਪਣੀ ਤਲਵਾਰ ਫੜੀ ਔਰ ਤਲਵਾਰ ਦੇ ਨਾਲ ਇੱਕ ਸਿਪਾਹੀ ਦਾ ਕੰਨ ਲਾ ਦਿੱਤਾ ਔਰ ਯਿਸੂ ਮਸੀਹ ਨੇ ਕੀ ਕਿਹਾ ਹੈ ਪਤਰਸ ਆਪਣੀ ਤਲਵਾਰ ਨੂੰ ਵਾਪਸ ਮਿਆਨ ਦੇ ਵਿੱਚ ਰੱਖ ਲੈ ਕਿਉਂਕਿ ਸਾਡੀ ਲੜਾਈ ਤਲਵਾਰ ਔਰ ਹਥਿਆਰਾਂ ਦੇ ਨਾਲ ਨਹੀਂ ਆ ਸਾਡੀ ਲੜਾਈ ਜਿਹੜੀ ਸ਼ੈਤਾਨ ਦੇ ਨਾਲ ਆ ਬੁਰਾਈ ਦੇ ਨਾਲ ਆ ਹallelujah ਸਾਨੂੰ ਪਰਮੇਸ਼ਰ ਨੇ ਨਹੀਂ ਸਿਖਾਇਆ ਸਮਝ ਚਾਨੀ ਆ ਤੁਸੀਂ ਆਪਣੇ ਆਪ ਨੂੰ ਖੁਦਾ ਦੇ ਅੱਗੇ ਪਛਤਾਤਾਪ ਕਰੋ ਆਪਣੀਆਂ ਗਲਤੀਆਂ ਤੋਂ ਮਾਫੀ ਮੰਗੋ ਖੁਦਾਵੰਦ ਤੁਹਾਨੂੰ ਮਾਫ ਕਰੇਗਾ ਔਰ ਮੇਰੇ ਆਤਮਿਕ ਪਿਤਾ ਦੇ ਵਿਰੋਧ ਵਿੱਚ ਗੱਲਾਂ ਕਰਨੀਆਂ ਬੰਦ ਕਰੋ 크ਰਿਸਚੀਅਨਿਟੀ ਨੂੰ ਲੋ ਲੈ ਕੇ ਤੁਸੀਂ ਨਹੀਂ ਜਾ ਸਕਦੇ ਪ੍ਰਭੂ ਦਾ ਕੰਮ ਵੱਧ ਰਿਹਾ ਹੈ ਵੱਧਦਾ ਰਹੇਗਾ ਔਰ ਸਦਾ ਹੀ ਚੱਲਦਾ ਰਹੇਗਾ ਪ੍ਰਭੂ ਯਸ਼ੂ ਮਸੀਹ ਦੇ ਨਾਮ ਚ ਸਾਰੇ ਨੂੰ ਜੈਮਸੀ ਤੁਸੀਂ ਵੀਡੀਓ ਦੇ ਵਿੱਚ ਸੁਣਿਆ ਕਿ ਇਸ ਪੈਨ ਦੇ ਵੱਲੋਂ ਆਪਣੇ ਸਪੈਸ਼ਲ ਫਾਦਰ ਪੋਸਟਾਂਰ ਕੋ ਯੂਸ ਟੈਕਨੋਲੋਜੀ ਦੇ ਹੱਕ ਦੇ ਵਿੱਚ ਜੋ ਕਿ ਇਸ ਵੀਡੀਓ ਨੂੰ ਬਣਾਇਆ ਗਿਆ ਔਰ ਇਸ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰੋ ਔਕੇ ਲੋਕਾਂ ਤੱਕ ਪਹੁੰਚਾ ਕੇ ਲੋਕ ਵੀ ਸੱਚਾਈ ਨੂੰ ਸੁਣ ਸਕੋ ਔਰ ਜੇਕਰ ਤੁਸੀਂ ਵਿਚਾਰਮਦਸੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਅਜੇ ਤੱਕ ਤੁਸੀਂ ਵਿਚਾਰਮਦਸੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾਇਆ ਜਾਏ ਔਰ ਵੀਡੀਓ ਉਹ ਸ਼ੇਅਰ ਜ਼ਰੂਰ ਕਰਿਆ ਕਰੋ ਕਿ ਜੋ ਵੀ ਵੀਡੀਓ ਹੁੰਦੀ ਆ ਲੋਕਾਂ ਤੱਕ ਪਹੁੰਚੇ ਔਰ ਪਰਮੇਸ਼ਰ ਦੀ ਸਚਾਈ ਔਰ ਮਸੀਹਤ ਦੀ ਸਚਾਈ ਜੋ ਕਿ ਵਿਰੋਧੀਆਂ ਤੱਕ ਪਹੁੰਚੇ ਗੋਡ ਬlesਸ ਯੂ ਪਰਮੇਸ਼ਰ ਤੁਹਾਨੂੰ ਬlesਸ ਕਰੇ ਸੀਏਤਾ ਜਿੰਦਾਬਾਦ ਪਰਮੇਸ਼ਰ ਦੇ ਲੋਕ ਹਮੇਸ਼ਾ ਹੀ ਪਰਮੇਸ਼ਰ ਦੇ ਕੰਮਾਂ ਦੇ ਲਈ ਅਰੇ ਰੋ ਖਰੇ ਰੇ ਔਰ ਪਰਮੇਸ਼ਰ ਦੇ ਸੁਸਮਾਚਾਰ ਦੇ ਲਈ ਅੱਗੇ ਵਧਦੇ ਰੋ ਕਿਉਂਕਿ ਅਸੀਂ ਪਰਮੇਸ਼ਰ ਦਾ ਸੁਸਮਾਚਾਰ ਔਰ ਜ਼ਿਆਦਾ ਫੈਲਾਣਾ ਹੈ ਗੋਡ ਬlesਸ ਯੂ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬlesਸ ਕਰੇ